ਪ੍ਰੈਸ ਵਾਰਤਾਲਾਪ ਕੀਤੀ ਆ, ਉਹਦੇ ਬਾਰੇ ਥੋੜਾ ਬਰੀਫ ਕਰ ਦਿਓ, ਨਾਮ ਦੱਸ ਦਿਓ ਪਹਿਲਾਂ ਆਪਣਾ।
ਗੁਰਿੰਦਰ ਸਿੰਘ ਬਾਜਵਾ ਮੇਰਾ ਨਾਂ ਹੈ।
ਹੂੰ
ਅਸੀਂ ਤੇਰਾਂ ਅਪ੍ਰੈਲ ਨੂੰ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਇੱਕ ਨਵੀਂ ਖੇਤਰੀ ਰਾਜਨੀਤਿਕ ਪਾਰਟੀ ਜਿਹੜੀ ਹੈ ਉਹ ਬਣਾਉਣ ਜਾ ਰਹੇ ਹਾਂ।
ਹੂੰ ਜੀ।
ਜਿਹੜੇ ਅਸੀਂ ਬੈਠੇ ਹਾਂ, ਇਹ ਪਹਿਲੋਂ ਅਸੀਂ ਸੰਯੁਕਤ ਅਕਾਲੀ ਦਲ ਦੇ ਨਾਲ ਸੀ, ਜਿਹਦੇ ਪ੍ਰਧਾਨ ਜਥੇਦਾਰ ਸੁਖਦੇਵ ਸਿੰਘ ਢੀਂਡਸਾ ਸੀ।
ਹੂੰ ਹੂੰ
ਉਹ ਬਾਦਲ ਅਕਾਲੀ ਦਲ ਨਾਲ ਚਲੇ ਗਏ ਅਤੇ ਇੱਕ ਧੜਾ ਜਿਹੜਾ ਹੈ ਉਹ ਸਾਡਾ ਇਹ ਧੜਾ ਜਿਹੜਾ ਉਹ ਨਹੀਂ ਗਿਆ ਨਾਲ, ਅਤੇ ਅਸੀਂ ਇੱਕ ਨਵੀਂ ਪਾਰਟੀ ਜਿਹੜੀ ਹੈ ਉਹ ਗਠਿਤ ਕਰਨ ਜਾ ਰਹੇ ਹਾਂ।
ਹੂੰ ਜੀ।
ਭਾਈ ਪਾਲ ਸਿੰਘ ਜੀ ਫਰਾਂਸ, ਜਿਹੜੇ ਕੌਮੀ ਇਨਸਾਫ ਮੋਰਚੇ ਦੇ ਕਨਵੀਨਰ ਨੇ, ਅਸੀਂ ਇਹਨਾਂ ਨੂੰ ਵੀ ਬੇਨਤੀ ਕੀਤੀ ਕਿ ਅਸੀਂ ਪੰਥ ਦਰਦੀਆਂ ਨੂੰ, ਪੰਜਾਬ ਦਰਦੀਆਂ ਨੂੰ ਇਕੱਠੇ ਕਰਕੇ ਅਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਥ ਦੇ ਮੁੱਦਿਆਂ ਨੂੰ ਲੈ ਕੇ ਇਹ ਸੰਘਰਸ਼ ਕਰੀਏ ਅਤੇ ਇਹ ਨਵੀਂ ਪਾਰਟੀ ਜਿਹੜੀ ਹੈ ਉਹ ਗਠਿਤ ਕਰੀਏ।
ਸਰ, ਪਾਰਟੀ ਦਾ ਮੁੱਖ ਏਜੰਡਾ ਕੀ ਹੋਏਗਾ ਤੇ ਜਿਹੜਾ ਪਾਰਟੀ ਕਿਸ ਤਰ੍ਹਾਂ ਕੰਮ ਕਰੇਗੀ ਤੇ ਕੀ ਨਾਮ ਅਜੇ ਤੱਕ ਕੀ ਰੱਖਿਆ ਗਿਆ ਇਸ ਪਾਰਟੀ ਦਾ?
ਪਾਰਟੀ ਦਾ ਨਾਮ ਅਸੀਂ ਤੇਰਾਂ ਤਰੀਕ ਨੂੰ ਤੁਹਾਨੂੰ ਦੱਸਾਂਗੇ।
ਹਾਂ।
ਏਜੰਡੇ ਜਿਹੜੇ ਆ ਪੰਥ ਅਤੇ ਪੰਜਾਬ ਦੇ ਜਿਹੜੇ ਆ ਮੁੱਦੇ, ਜਿਹੜੇ ਲੰਬੇ ਸਮੇਂ ਤੋਂ ਆਪਾਂ ਅਕਾਲੀ ਦਲ ਜਿਹੜਾ ਉਹ ਸੰਘਰਸ਼ ਕਰਦਾ ਰਿਹਾ, ਪਰ ਅਕਾਲੀ ਦਲ ਨੇ ਕੇਵਲ ਇੱਕ ਹੀ ਕੰਮ ਫੜ ਲਿਆ ਕਿ ਆਪਾਂ ਸੱਤਾ 'ਤੇ ਕਰਨਾ ਹੈ। ਜਦੋਂ ਸੱਤਾ 'ਤੇ ਕਾਬਜ਼ ਹੋ ਗਏ ਤੇ ਉਹਨਾਂ ਨੇ ਸਾਰੇ ਪੰਜਾਬ ਦੇ ਏਜੰਡੇ, ਪੰਜ ਪੰਥ ਦੇ ਏਜੰਡੇ ਜਿਹੜੇ ਆ ਉਹ ਸਾਰੇ ਉਹਨਾਂ ਨੇ ਵਿਸਾਰ ਦਿੱਤੇ, ਉੱਥੇ ਦੇ ਉੱਥੇ ਹੀ ਖੜ੍ਹੇ ਆ।
ਹੂੰ
ਉਹ ਸਾਰੇ ਆ ਜਿਹੜੇ ਪੰਥ ਦੇ ਏਜੰਡੇ ਨੇ, ਪੰਜਾਬ ਦੇ ਏਜੰਡੇ ਨੇ, ਉਹਨਾਂ ਲਈ ਅਸੀਂ ਉਹਨਾਂ ਨੂੰ ਹੱਲ ਕਰਾਉਣ ਲਈ ਅਸੀਂ ਸੰਘਰਸ਼ ਕਰਾਂਗੇ।
ਜੀ। ਕੀ ਹੁਣ ਜਿਹੜੀਆਂ ਜਿਹੜੀਆਂ ਪਾਰਟੀਆਂ ਹੁਣ ਕੰਮ ਕਰ ਰਹੀਆਂ ਨੇ, ਕੀ ਲੱਗਦਾ ਕਿ ਉਹਨਾਂ ਦਾ ਕੰਮ ਕਰਨਾ ਸਹੀ ਨਹੀਂ ਹੈ ਕਿਤੇ ਨਾ ਕਿਤੇ, ਤਾਂ ਤੁਹਾਨੂੰ ਲੋੜ ਪਈ ਹੈ ਪਾਰਟੀ ਬਣਾਉਣ ਦੀ?
ਦੇਖੋ, ਪਾਰਟੀਆਂ ਜਿਹੜੀਆਂ ਨੇ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, ਉਹਨਾਂ ਦਾ ਕੇਵਲ ਇੱਕ ਹੀ ਉਹਨਾਂ ਦਾ ਏਜੰਡਾ ਹੈ ਕਿ ਅਸੀਂ ਰਾਜ ਕਿਵੇਂ ਕਰਨਾ ਅਤੇ ਉਸ ਤੋਂ ਬਾਅਦ ਲੁੱਟ ਖਸੁੱਟ ਕਿਵੇਂ ਕਰਨੀ ਹੈ।
ਹੂੰ
ਪਿਛਲੇ ਸਮੇਂ 'ਚ ਵੇਖ ਲਓ, ਅੱਜ ਪੰਜਾਬ ਜਿਹੜਾ ਹੈ, ਇਹਨਾਂ ਦੇ ਪਿਛਲੇ ਤੀਹ ਸਾਲ ਦੇ ਤੁਸੀਂ ਰਾਜ 'ਚ ਵੇਖ ਲਓ, ਪੰਦਰਾਂ ਸਾਲ ਅਕਾਲੀ ਦਲ ਦਾ ਰਾਜ ਰਿਹਾ ਪੰਜਾਬ 'ਤੇ ਅਤੇ ਪੰਦਰਾਂ ਸਾਲ ਹੀ ਜਿਹੜਾ ਹੈ ਉਹ ਕਾਂਗਰਸ ਦਾ ਰਾਜ ਰਿਹਾ, ਅਤੇ ਪੰਜਾਬ ਅੱਜ ਬਰਬਾਦੀ ਦੇ ਕੰਢੇ 'ਤੇ ਖੜ੍ਹਾ ਹੈ। ਅਤੇ ਜਿਹੜੀ ਆਪਣੇ ਆਮ ਆਦਮੀ ਪਾਰਟੀ ਹੈ, ਉਹ ਦੋ ਸਾਲ ਉਹਨੂੰ ਹੋਏ ਆ ਅਤੇ ਤੁਸੀਂ ਵੇਖ ਲਓ ਵੀ ਸੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਉਹਨਾਂ ਨੇ ਲੋਨ ਲੈ ਲਿਆ। ਜਿਹੜੀ ਗੱਲ ਉਹ ਕਰਦੇ ਸੀ ਬੰਦੀ ਸਿੰਘਾਂ ਦੀ ਦੀ ਰਿਹਾਈ ਦੀ, ਪੰਜਾਬ 'ਚੋਂ ਨਸ਼ਾ ਖਤਮ ਕਰਨ ਦੀ, ਉਹ ਸਾਰੇ ਮੁੱਦੇ ਜਿਹੜੇ ਆ ਉੱਥੇ ਦੇ ਉੱਥੇ ਹੀ ਹੈ।
ਹੂੰ ਹੂੰ
ਐਮ ਐਸ ਪੀ ਦੀ ਗੱਲ ਕਰਦੀ ਉਹਨਾਂ ਦੀ ਇੱਕ ਮੰਤਰੀ ਜਿਹੜੀ ਬਣੀ ਹੈ ਬੀਬੀ, ਉਹ ਆਂਦੀ ਵੀ ਅਸੀਂ ਚੁਟਕੀ ਮਾਰਦੀ ਵੀ ਅਸੀਂ ਐਮ ਐਸ ਪੀ ਜਿਹੜੀ ਉਹ ਐਉਂ ਦੇ ਦਾਂਗੇ, ਅਤੇ ਵੇਖ ਲਓ ਵੀ ਕੋਈ ਉੱਥੇ ਦੇ ਉੱਥੇ ਹੀ ਸਾਰੇ ਜਿਹੜੇ ਮੁੱਦੇ ਖੜ੍ਹੇ ਨੇ।
ਹੂੰ
ਸਿਰਫ ਕੇਵਲ ਅਤੇ ਕੇਵਲ ਉਹ ਹਵਾ 'ਚ ਗੱਲਾਂ ਸਾਰੀਆਂ ਉਹਨਾਂ ਦੀਆਂ, ਟੋਟਲ ਗੱਲਾਂ ਹਵਾ 'ਚ ਨੇ।
ਜੀ।
ਸੋ ਅਸੀਂ ਇਸ ਕਰਕੇ ਇਹ ਨਵੀਂ ਪਾਰਟੀ ਜਿਹੜੀ ਹੈ ਅਸੀਂ ਉਹਦਾ ਗਠਨ ਕਰਨ ਜਾ ਰਹੇ ਹਾਂ ਤੇਰਾਂ ਅਪ੍ਰੈਲ।
ਹੁਣ thank you.